ਇਹ ਕਮਲਜੀਤ ਸਿੰਘ ਉਰਫ ਰਾਹੁਲ ਦਾਤਰ, ਪੁੱਤਰ ਗੁਰਜਿੰਦਰ ਸਿੰਘ, ਵਾਸੀ ਪ੍ਰੇਮ ਨਗਰ, ਬੋਹੜਵਾਲ, ਬਟਾਲਾ। ਇਹ ਇੱਕ ਕ੍ਰਿਮੀਨਲ ਟਾਈਪ ਦਾ ਵਿਅਕਤੀ ਹੈ, ਜਿਹਦੇ ਤੇ ਤਿੰਨ ਐਨਡੀਪੀਐਸ ਦੇ ਪਰਚੇ ਦਰਜ ਹੈ ਤੇ 9 307 ਦੇ ਤੇ ਨਾਲ ਆਰਮਜ਼ ਐਕਟ ਦੇ ਤਹਿਤ ਮੁਕੱਦਮੇ ਦਰਜ ਨੇ। ਕੱਲ ਐਸਐਚਓ ਸਿਵਲ ਲਾਈਨ ਨੇ ਨਾਕਾ ਲਗਾਇਆ ਹੋਇਆ ਸੀ, ਉਸ ਦੌਰਾਨ ਗੱਡੀਆਂ ਦੀ ਚੈਕਿੰਗ ਕਰ ਰਹੇ, ਉਸ ਦੌਰਾਨ ਇਹਨੂੰ ਅਰੈਸਟ ਕੀਤਾ, ਜਿਹਨੂੰ ਮੁਕੱਦਮਾ ਨੰਬਰ ਜਿਹੜਾ ਸਾਡਾ 107 ਸਿਵਲ ਲਾਈਨ ਦਾ 12/4/25 ਦਾ, ਜਿਹਦੇ ਵਿੱਚ 307 ਦਾ, ਉਹਦੇ ਵਿੱਚ ਇਹਦੀ ਅਰੈਸਟ ਪਾਈ ਹੈ। ਬਾਕੀ ਇਹਦੀ ਤਫਤੀਸ਼ ਜਿਹੜੀ ਹੈ, ਇਹਨੂੰ ਲਿਆ ਕੇ ਇਹਦੀ ਪੁਲਿਸ ਰਿਮਾਂਡ ਲੈ ਕੇ ਇਹਦੀ ਤਫਤੀਸ਼ ਜਿਹੜੀ ਹੈ ਅੱਗੇ ਅਮਲ 'ਚ ਲਿਆਵਾਂਗੇ। ਵੀ ਇਹਦੇ ਤੇ ਨੌ ਪਰਚੇ ਜਿਹੜੇ ਆ ਉਹ 307 ਦੇ ਔਰ ਆਰਮਜ਼ ਐਕਟ ਦੇ ਦਰਜ ਹੈ। ਇਹ ਕਾਫੀ ਕ੍ਰਿਮੀਨਲ ਹੈ। ਇਹ ਕੰਮ ਕਰਦੇ ਆ, ਗੈਂਗ ਬਾਰੇ ਹਲੇ ਇਹਦੀ ਪੁੱਛਗਿੱਛ ਚੱਲਦੀ ਹੈ, ਉਹ ਬਾਅਦ ਚ ਦੱਸਾਂਗੇ, ਅਦਰਵਾਈਜ਼ ਹਾਲੇ ਤੇ ਇਹਨੂੰ ਅਰੈਸਟ ਕੀਤਾ। ਇਹਦੇ ਤੋਂ ਜੋ ਵੀ ਤੇ ਜਿਸ ਤਰ੍ਹਾਂ ਲੱਗ ਰਹੇ ਤੇ ਤਿੰਨ ਐਨਡੀਪੀਐਸ ਦੇ ਔਰ 9 307 ਦੇ ਪਰਚੇ ਦਰਜ ਹੈ। ਬਾਕੀ ਪੁੱਛਗਿੱਛ ਦੌਰਾਨ ਜੋ ਰਿਮਾਂਡ ਲੈ ਕੇ ਜੋ ਵੀ ਸਾਹਮਣੇ ਆਉਣਗੇ, ਉਹ ਤੁਹਾਨੂੰ ਦੱਸਾਂਗੇ।